ਜੀ ਪਹਿਲਵਾਨ ਜੀ ਜੇਤੂ ਰਿਹਾ, ਬਹੁਤ ਵਧੀਆ ਕੁਸ਼ਤੀ ਕੀਤੀ ਹੈ। ਗੋਪੀ ਹਰੀਆਬਾਦ ਹੱਥ ਖੜਾ ਕਰੇ। ਤੇ ਨਿਬੜ ਕੇ ਉਦੋਂ ਆਪਾਂ ਵਿੱਚ ਭੇਜ ਦੇਣੇ ਆ। ਗੁਰਮੁਖ ਸਿੰਘ ਕਾਲੂ ਨੂੰ ਗੋਪੀ ਨੂੰ ਮਾਰੋ ਦਾਅ ਪੇਚ। ਸ਼ਿਵ ਭੋਜੋਵਾਲ, ਨਵਜੋਤ ਫਰਾਲਾ, ਆਰੀਅਨ ਰੈਪਟ ਬਾਅਦ ਜੈਸਮੀਨ ਪਹਿਲਵਾਨ ਜੀ ਮਾਲ ਕਲਾਂ ਤਿਆਰ ਰਹੋ।
ਜਿੱਦਾਂ ਮੁਕੱਦਰਾਂ ਦੀਆਂ ਖੇਲਾਂ ਅੰਦਰ ਚੱਲਦੀਆਂ ਹੋਈਆਂ ਕੁਸ਼ਤੀਆਂ ਇਹਨਾਂ ਗੱਭਰੂਆਂ ਦੇ ਦਰਮਿਆਨ, ਇਹਨਾਂ ਗੱਭਰੂਆਂ ਦੇ ਦਰਮਿਆਨ। ਕਹਿੰਦਾ ਪਿੰਡੇ ਲਸ਼ਕਰ ਮੁੰਡਿਆਂ ਦੇ, ਮੂੰਹੋਂ ਮਸਲ ਬੋਲੀਆਂ ਪਾਉਂਦੇ।
ਬਲਜੀਤ ਚੱਬੇਵਾਲ, ਚਾਂਦ ਵਰਮਾ ਜੀ ਕਰੋ ਕਿਰਪਾ। ਹਨੀ ਆਪ ਭੱਜ ਕੇ ਵਿੱਚ ਸ਼ਾਬਾਸ਼। ਅਗਲੀ ਕੁਸ਼ਤੀ ਹੈਪੀ ਚੌੜਾ, ਰਾਜਾ ਹਰੀਆਬਾਦ, ਤਿਆਰੀ ਕਰੋ, ਵਿੱਚ ਆਓ। ਉਹ ਵੀ ਭਲਵਾਨ ਕੋਲ ਪਹੁੰਚੋ, ਸ਼ਾਬਾਸ਼। ਹੈਪੀ ਚੌੜਾ, ਰਾਜਾ ਹਰੀਆਬਾਦ, ਤਿਆਰੀ ਕਰੋ, ਵਿੱਚ ਆਓ। ਅਗਲੀ ਕੁਸ਼ਤੀ ਵਾਲੇ ਮਾਲ ਸਾਗਰ ਚੌੜਾ, ਮਨੋਜ ਚੱਬੇਵਾਲ, ਇਹ ਤਿਆਰ ਬਰ ਤਿਆਰ ਹੋ ਜੀ, ਮਿਹਰਬਾਨੀ ਕਰਕੇ। ਆਜੋ ਵਿੱਚ ਕੁਸ਼ਤੀ ਲੜੋ ਯਾਰ, ਮੈਂ ਤਿੰਨ ਵਾਰੀ ਕਹਿ ਦਿੱਤਾ। ਟਿੰਕੂ ਪਹਿਲਵਾਨ ਜੀ ਵਿੱਚ ਆਓ ਯਾਰ। ਗਲਾ 53 ਫਗਵਾੜਾ। ਰਾਜੀ ਨਾਲੇ ਰੱਖ ਹੋ ਜਾਂਦਾ ਬੰਦਿਆਂ ਦਾ ਯਾਰ। ਜਦੋਂ ਟੀਚਰ ਸਮਾਨਾਂ ਦੇ ਵਿੱਚ ਨਾਮ ਆਉਂਦਾ ਰਾਜ ਤੇ ਮੇਲੀ ਹੱਥ ਖੜਾ ਕਰੇ ਮੇਰਾ ਭਰਾ ਮੇਰੇ ਕੋਲ ਪਰਚੀ।
ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।
ਲਾਲ ਕੀ ਜੈ।
ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਬੈਠੀ ਸਾਰੀ ਸਾਧ ਸੰਗਤਾਂ ਨੂੰ ਸ਼੍ਰੀ ਕ੍ਰਿਸ਼ਨ ਲੀਲਾ ਮੇਲੇ ਦੀਆਂ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਇਸ ਵਾਰ ਇਹ ਮੇਲਾ ਸ਼੍ਰੀ ਕ੍ਰਿਸ਼ਨ ਲੀਲਾ 30 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਹੋਇਆ, ਜਿਸ ਦੇ ਵਿੱਚ ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਵਿੱਚ ਹਰ ਰੋਜ਼ ਸ਼ਾਮ ਨੂੰ 7:30 ਵਜੇ ਰਾਸ ਹੋਇਆ ਕਰਦੀ ਸੀ, ਜਿਸ ਦੇ ਵਿੱਚ ਸਾਰੇ ਹੀ ਸ਼ਹਿਰ ਵਾਸੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਉਸ ਦੇ ਸਬੰਧ ਦੇ ਵਿੱਚ 1 ਨਵੰਬਰ ਨੂੰ ਗਊਸ਼ਾਲਾ ਗੜ੍ਹਸ਼ੰਕਰ ਤੋਂ ਰਥ ਯਾਤਰਾ ਕੱਢੀ ਗਈ ਸੀ, ਜਿਸ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੇ ਤੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਤੇ 3 ਤਰੀਕ ਨੂੰ 60 ਕਿਲੋ ਓਪਨ ਦੇ ਕਬੱਡੀ ਦੇ ਮੈਚ ਕਰਾਏ ਗਏ ਸੀ ਤੇ 4 ਤਰੀਕ ਨੂੰ ਮਿਤੀ ਕੱਲ ਆਲ ਓਪਨ ਦੇ ਕਬੱਡੀ ਦੇ ਮੈਚ ਸੀ, ਜਿਸ ਦੇ ਵਿੱਚ ਫਾਈਨਲ ਲੱਲੀਆਂ ਟੀਮ ਤੇ ਲਿੱਤਰਾਂ ਟੀਮ ਨੇ ਫਾਈਨਲ ਹੋਇਆ, ਜਿਸ ਦੇ ਵਿੱਚ ਲਿੱਤਰਾਂ ਟੀਮ ਜੇਤੂ ਰਹੀ ਆ। ਤੇ ਅੱਜ ਕੁਸ਼ਤੀਆਂ ਕਰਾਈਆਂ ਜਾ ਰਹੀਆਂ ਨੇ ਇਸ ਮੇਲੇ ਸੰਬੰਧ ਵਿੱਚ ਤੇ ਸ਼ਾਮ ਨੂੰ ਕੰਸਵਾਦ ਤੋਂ ਬਾਅਦ ਮੇਲੇ ਨੂੰ ਸਮਾਪਤੀ ਕੀਤੀ ਜਾਊਗੀ। ਇਸ ਵਾਰ ਫਿਰ ਅਸੀਂ ਸਾਰੇ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਸ਼੍ਰੀ ਕ੍ਰਿਸ਼ਨ ਲੀਲਾ ਮੇਲਾ ਗੜ੍ਹਸ਼ੰਕਰ ਦਾ, ਜੋ ਕਿ ਬਹੁਤ ਹੀ ਪ੍ਰਾਚੀਨ ਅਤੇ ਇਤਿਹਾਸਕ ਮੇਲਾ ਹੈ। ਇਹ ਮੇਲਾ ਸਾਰੇ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਹਰ ਸਾਲ ਸ਼੍ਰੀ ਕ੍ਰਿਸ਼ਨ ਲੀਲਾ ਕਮੇਟੀ ਗੜ੍ਹਸ਼ੰਕਰ ਵੱਲੋਂ ਕਰਵਾਇਆ ਜਾਂਦਾ ਹੈ। ਇਸ ਸਾਲ ਵੀ ਇਹ ਮੇਲਾ 30 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਲਗਾਤਾਰ ਕਰਵਾਇਆ ਗਿਆ, ਜਿਸ ਵਿੱਚ ਸ਼ਾਮ ਦੇ ਸਮੇਂ ਗਊਸ਼ਾਲਾ ਵਿਖੇ ਰਾਸਲੀਲਾ ਹੁੰਦੀ ਸੀ, ਜਿਸ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀਆਂ ਲੀਲਾਵਾਂ ਦਾ ਗੁਣਗਾਨ ਕੀਤਾ ਜਾਂਦਾ ਸੀ ਅਤੇ ਉਸ ਤੋਂ ਉਪਰੰਤ 1 ਤਰੀਕ ਨੂੰ ਰਥ ਯਾਤਰਾ ਕੱਢੀ ਗਈ। ਫਿਰ ਅੱਜ 5 ਤਰੀਕ ਨੂੰ ਮੇਲੇ ਦੀ ਸਮਾਪਤੀ ਕੰਸ ਵੱਧ ਦੇ ਨਾਲ ਕੀਤੀ ਜਾਵੇਗੀ। ਜੈ ਸ਼੍ਰੀ ਕ੍ਰਿਸ਼ਨ।